ਲੁਧਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਤੇ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਹੁਣ ਆਮੋ ਸਾਹਮਣੇ ਹੋਏ ਨੇ। ਕੌਂਸਲਰ ਦਾ ਆਰੋਪ ਹੈ ਕਿ ਉਹ ਸ਼ਹਿਰ ਦੇ ਵਿਕਾਸ ਲਈ ਮੇਅਰ ਦੇ ਕੋਲ ਮਿਲਣ ਗਏ ਸੀ, ਜਿੱਥੇ ਉਹਨਾਂ ਨੇ ਮੇਅਰ ਦੇ ਨਾਲ ਬਦਸਲੂਕੀ ਕੀਤੀ ਹੈ, ਜਿਸ ਨੂੰ ਲੈ ਕੇ ਪਿਛਲੇ 3 ਦਿਨਾਂ ਤੋਂ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨੇ ਲੁਧਿਆਣਾ ਦੇ ਡੀ ਜ਼ੋਨ ਦੇ ਵਿੱਚ ਧਰਨਾ ਦਿੱਤਾ ਹੋਇਆ। ਤੇ ਇਸ ਮਾਮਲੇ ਨੂੰ ਲੈ ਕੇ ਦੂਸਰੀ ਤਰਫ ਮੇਅਰ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨੇ ਉਹਨਾਂ ਦੇ ਨਾਲ ਠੀਕ ਵਤੀਰਾ ਨਹੀਂ ਕੀਤਾ। ਤੇ ਇਸ ਮੌਕੇ ਤੇ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨਾਲ ਖਾਸ ਗੱਲਬਾਤ।
ਚੁੱਕੇ ਨੇ। ਸਰ, ਕੀ ਨਾਮ ਹੈ?
ਹੈਪੀ ਸ਼ੇਰਪੁਰੀਆ, ਵਾਰਡ ਨੰਬਰ 27 ਤੋਂ ਕਾਉਂਸਲਰ।
ਸਰ, ਸਮੱਸਿਆ ਕੀ ਸੀ?
ਸਮੱਸਿਆ ਦੇਖੋ ਜੀ, ਆਪਾਂ ਸਮੱਸਿਆ ਦਾ ਕੋਈ ਖਾਸ ਨਹੀਂ, ਪੂਰੇ ਹਰੇਕ ਵਾਰਡ ਦੇ ਵਿੱਚ ਆਪਾਂ ਜਾਈਏ ਤਾਂ ਪੂਰੇ ਵਾਰਡ ਸੀਵਰੇਜ ਨਾਲ ਭਰੇ ਪਏ ਨੇ, ਪਾਣੀ ਨਾਲ ਭਰੇ ਪਏ, ਲੋਕ ਤਰ੍ਹਾਂ ਤਰ੍ਹਾਂ ਹੋਏ ਪਏ ਨੇ, ਬਿਮਾਰੀਆਂ ਫੈਲ ਰਹੀਆਂ ਨੇ। ਨਾ ਕਿ ਕਿਸੇ ਵਾਰਡ 'ਚ ਫੋਗਿੰਗ ਹੋ ਰਹੀ ਆ ਤੇ ਨਾ ਹੀ ਕਿਸੇ ਵਾਰਡ ਦੇ ਵਿੱਚ ਕੋਈ ਸੀਵਰੇਜ ਦਾ ਸਿਸਟਮ ਸਹੀ ਆ, ਜਿਹੜੀ ਪੂਰੀਆਂ ਗਲੀਆਂ ਭਰੀਆਂ। ਹੁਣ ਜੇ ਪਬਲਿਕ ਸਾਡੇ ਕੋਲ ਆਊਗੀ ਤਾਂ ਅਸੀਂ ਸਮੱਸਿਆ ਲੈ ਕੇ ਮੇਅਰ ਸਾਹਿਬ ਕੋਲ ਹੀ ਜਾਣਾ, ਕਿਉਂਕਿ ਨਾ ਜਈ ਐਸਡੀਓ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਮੇਅਰ ਸਾਹਿਬ ਨੂੰ ਕਹਿਣਾ, ਇਸ ਤੋਂ ਉੱਪਰ ਤਾਂ ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਹੈਗੇ।
ਨਹੀਂ, ਮੇਅਰ ਸਾਹਿਬ ਕੋਲ ਜਾਓ, ਉਹਨਾਂ ਨੂੰ ਆਪਣੀ ਸਮੱਸਿਆ ਦੱਸੋ, ਪਰ ਕਿਤੇ ਨਾ ਕਿਤੇ ਉਹ ਕਹਿ ਰਹੇ ਨੇ ਇੱਕ ਗਰਿਮਾ ਹੁੰਦੀ ਹੈ ਮੇਅਰ ਦੀ, ਉਹਦੇ ਅਕੋਰਡਿੰਗ ਉਹਨਾਂ ਨਾਲ ਗੱਲ ਹੋਣੀ ਚਾਹੀਦੀ ਹੈ, ਉਹਨਾਂ ਨਾਲ ਬਾਤ ਹੋਣੀ ਚਾਹੀਦੀ ਹੈ। ਉਹ ਕਹਿੰਦੇ ਨੇ ਕਿਤੇ ਨਾ ਕਿਤੇ ਬਦਸਲੂਕੀ ਹੋਈ ਹੈ।
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲਬਾਤ ਨਹੀਂ ਕਿ ਅਸੀਂ ਸਾਰੇ ਕੌਂਸਲਰ ਮੇਅਰ ਸਾਹਿਬ ਦਾ ਸਤਿਕਾਰ ਕਰਦੇ ਹਾਂ। ਅਸੀਂ ਮੇਅਰ ਸਾਹਿਬ ਕੋਲੋਂ ਸਾਰੇ ਜਣੇ ਪਰਮਿਸ਼ਨ ਲੈ ਕੇ ਉਦੋਂ ਸਾਰੇ ਜਿੰਨੇ ਸਾਡੇ ਰਤਰਾ ਸਾਹਿਬ ਮੈਡਮ ਨੇ ਮੇਅਰ ਸਾਹਿਬ ਕੋਲੋਂ ਟਾਈਮ ਲਿਆ, ਟਾਈਮ ਲੈ ਕੇ ਸਾਰੇ ਕੌਂਸਲਰ ਤਕਰੀਬਨ ਸਾਰੇ ਪਹੁੰਚੇ ਸੀਗੇ। ਕੋਈ ਇਹੋ ਜਿਹੀ ਗੱਲਬਾਤ ਤਾਂ ਹੋਈ ਨਹੀਂ ਜਿਹਦੇ ਨਾਲ ਕੋਈ ਟਕਰਾਅ ਹੋ ਜਾਵੇ ਜਾਂ ਕੋਈ।
ਤੁਸੀਂ ਕਹਿ ਰਹੇ ਹੋ ਟਕਰਾਓ ਹੋ ਜਾਵੇ, ਤੁਸੀਂ ਇੱਥੇ ਜਿਹੜਾ ਧਰਨਾ ਲਾ ਰਹੇ ਹੋ, ਟਕਰਾਓ ਹੀ ਹੈ ਜਿਹੜਾ ਧਰਨਾ ਲੱਗ ਗਿਆ।
ਨਹੀਂ, ਟਕਰਾਓ ਨਹੀਂ ਹੈਗਾ ਜੀ, ਇਹ ਤਾਂ ਆਪਣੀਆਂ ਮੰਗਾਂ ਮਨਾਉਣ ਨੂੰ ਬੈਠੇ ਆ ਵੀ ਜੋ ਸਾਡੇ।
ਨਹੀਂ, ਮੰਗਾਂ ਮਨਾਉਣ ਨੂੰ ਕਿਉਂ? ਤੁਸੀਂ ਕਹਿ ਰਹੇ ਹੋ ਮੇਅਰ ਮਾਫੀ ਮੰਗੂਗੀ ਤਾਂ ਅਸੀਂ ਉੱਠਣਾ, ਇਹ ਮੰਗਾਂ ਕਿੱਥੋਂ ਹੋ ਗਈ?
ਨਹੀਂ ਦੇਖੋ, ਮੇਅਰ ਸਾਹਿਬ ਅਸੀਂ ਤਾਂ ਮਾਫੀ ਤਾਂ ਕਹਿੰਦੇ ਆ, ਜੇ ਅਗਰ ਕਿਸੇ ਦੀ ਗਲਤੀ ਆ ਤਾਂ ਉਹਨੂੰ ਆਪਣੀ ਮਾਫੀ ਮੰਗ ਲੈਣੀ ਚਾਹੀਦੀ ਆ।
ਨਹੀਂ ਤਾਂ ਤੁਸੀਂ ਕਹਿ ਰਹੇ ਹੋ ਨਾ, ਉਹ ਤਾਂ ਕਹਿ ਰਹੇ ਨੇ ਤੁਹਾਨੂੰ ਮੰਗਣੀ ਚਾਹੀਦੀ ਹੈ, ਤੁਹਾਡੀ ਗਲਤੀ ਹੈ।
ਨਹੀਂ ਨਹੀਂ, ਸਾਡੇ ਤਾਂ ਇੱਥੇ ਇਸ ਟਾਈਮ ਸਾਡੇ ਤਾਂ ਕੋਈ ਗਲਤੀ ਨਹੀਂ, ਜੋ ਮੇਅਰ ਸਾਹਿਬ ਦੀ ਗਲਤੀ ਹੈ ਤਾਂ ਉਹਨਾਂ ਨੂੰ ਮਾਫੀ, ਜੇ ਸਾਡੀ ਕੋਈ ਗਲਤੀ ਹੈ,
ਚਲੋ ਅੱਛਾ, ਮੰਨ ਲਓ ਅਗਰ ਇਹ ਡਿਸੀਜਨ ਹੋ ਜਾਵੇ, ਅਗਰ ਮੇਅਰ ਸਾਹਿਬ ਦੀ ਗਲਤੀ ਹੋਵੇ ਉਹ ਮੰਗ ਲੈਣ, ਅਗਰ ਤੁਹਾਡੀ ਹੋਵੇ ਤੁਸੀਂ ਮੰਗ ਲਓ।
ਜੇ ਸਾਡੀ ਗਲਤੀ ਕੱਢਣ ਅਸੀਂ ਮੰਗਣ ਨੂੰ ਤਿਆਰ ਹਾਂ, ਜੇਕਰ।